ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਦਿਖ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ, ਪਰ ਤੁਸੀਂ ਉਹਨਾਂ ਦੇ ਆਰਡਰ ਵੀ ਦੇਣੇ ਹੋਣਗੇ ਸਾਨੂੰ ਸੂਟਾਂ ਦੇ ਦੇਖ ਕੇ, ਜਿਹਨਾਂ ਨੂੰ ਪਸੰਦ ਹੋਏ। ਔਰ ਇਸ ਤਰ੍ਹਾਂ ਵੀ ਜਿਹੜੇ ਸੂਟ ਸਾਡੇ ਕੋਲ ਅਵੇਲੇਬਲ ਹੋਣਗੇ, ਬਾਈ ਕਰ ਸਕਦੇ ਹੋ, ਔਰ ਬਾਕੀ ਸੂਟ ਜਿਹੜਾ ਪਸੰਦ ਹੋਇਆ ਤੁਸੀਂ ਆਰਡਰ ਤੇ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਅੱਜ ਆਪਾਂ ਜਿਹੜੀਆਂ ਭੈਣਾਂ ਸਾਰਾ ਦਿਨ ਸਾਨੂੰ ਪਿਆਰ ਨਾਲ ਕਮੈਂਟ ਕਰਦੀਆਂ ਨੇ ਬੜੇ ਸੋਹਣੇ ਸੋਹਣੇ, ਤੇ ਉਹਨਾਂ ਨੂੰ ਅੱਜ ਅਸੀਂ ਇੱਕ ਸੂਟ ਵੀ ਦੇਣਾ ਹੈਗਾ। ਆਪਾਂ ਅੱਜ ਬੈਸਟ ਕਮੈਂਟਰ ਵੀ ਚੂਜ਼ ਕਰਨਾ ਹੈ, ਠੀਕ ਹੈ ਜੀ। ਲਓ ਸ਼ੁਰੂ ਕਰਦੇ ਹਾਂ ਜੀ ਫਿਰ ਅੱਜ ਦੀ ਵੀਡੀਓ। ਪਹਿਲਾ ਸੂਟ ਦੇਖੋ, ਇਹ ਕਿਸੇ ਭੈਣ ਦਾ ਸੂਟ ਹੈਗਾ। ਵੈਸੇ ਤਾਂ ਸੂਟ ਇਸ ਤਰ੍ਹਾਂ ਹੀ ਤੁਸੀਂ ਬਾਈ ਕਰ ਸਕਦੇ ਹੋ ਸਾਡੇ ਤੋਂ, ਜਿਸ ਤਰ੍ਹਾਂ ਮੇਰੇ ਕੋਲੇ ਹੈਗਾ ਅਵੇਲੇਬਲ, ਠੀਕ ਹੈ ਜੀ। ਆਹ ਲਓ, ਇਹ ਸੂਟ ਆਪਾਂ ਸਾਢੇ ਪੱਚੀ ਸੌ ਦੇ ਵਿੱਚ ਦੇਵਾਂਗੇ। ਗਲਾਸ ਸਿਲਕ ਦਾ ਸੂਟ ਹੈ ਜੀ, ਉਹਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਔਰ ਲਸ਼ ਲਸ਼ ਕਰਦਾ ਸੂਟ ਹੈ। ਲਓ, ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਸਿਲਕ ਦੀ ਸਲਵਾਰ ਮਿਲੂਗੀ, ਸਿਲਕ ਦਾ ਹੀ ਗਲਾਸ ਸਿਲਕ ਦਾ ਸ਼ਰਟ ਮਿਲੂਗਾ। ਇਹਨੂੰ ਔਰਗੈਂਜ਼ਾ ਟਾਈਪ, ਗਲਾਸ ਔਰਗੈਂਜ਼ਾ ਵੀ ਕਹਿ ਦਿੰਦੇ ਆ ਔਰ ਗਲਾਸ ਸਿਲਕ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਤੇ ਜਿਹੜੀ ਇਹਦੀ ਲੁੱਕ ਬਣ ਕੇ ਆਉਣੀ ਆ, ਉਹ ਮੈਂ ਤੁਹਾਨੂੰ ਦਿਖਾ ਦੇਣੀ ਆ ਕਿ ਕਿਸ ਤਰ੍ਹਾਂ ਦੀ ਲੁੱਕ ਆਊਗੀ। ਆਹ ਦੇਖੋ, ਇੰਨਾ ਕੁ ਪਿਆਰਾ ਸੂਟ ਲੱਗਣ ਵਾਲਾ ਨਾ, ਇਹ ਪਾ ਕੇ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਲੱਗਣਾ ਜੀ ਇਹ ਸੂਟ, ਠੀਕ ਹੈ ਜੀ। ਤੇ ਦੂਸਰਾ ਇਹਦੇ ਨਾਲ ਭੈਣ ਨੇ ਦੁਪੱਟਾ ਕਰਵਾਇਆ ਟਾਈ ਐਂਡ ਡਾਈ, ਲੇਸਿੰਗ ਵਗੈਰਾ ਹਜੇ ਅਸੀਂ ਕਰਨੀ ਆ ਇਹਦੀ, ਡਾਈ ਹੋ ਕੇ ਆ ਗਿਆ। ਇਹਦੇ ਨਾਲ ਥੋੜਾ ਜਿਹਾ ਇਸ ਤਰ੍ਹਾਂ ਦਾ ਹੀ ਦੁਪੱਟਾ ਸੋਹਣਾ ਲੱਗਣਾ ਸੀਗਾ। ਆ ਲਓ, ਬਹੁਤ ਸੋਹਣਾ ਦੁਪੱਟਾ ਟਾਈ ਐਂਡ ਡਾਈ ਹੋ ਕੇ ਆਇਆ। ਲਓ ਜੀ, ਬਹੁਤ ਖੂਬਸੂਰਤ ਸੈਮੀ ਚਨੌਨ ਦੇ ਵਿੱਚ ਦੁਪੱਟਾ ਰੱਖਿਆ ਹੈਗਾ, ਠੀਕ ਹੈ ਜੀ, ਵਿਦ ਟਾਈ ਐਂਡ ਡਾਈ। ਔਰ ਬਾਕੀ ਜੋ ਵੀ ਗੋਟਾ ਵਗੈਰਾ ਲਾਉਣਾ, ਉਹ ਹਜੇ ਲਾਉਣ ਵਾਲਾ ਰਹਿੰਦਾ। ਪੱਚੀ ਸੌ ਪੰਜਾਹ ਦੇ ਵਿੱਚ ਇਕੱਲਾ ਸੂਟ ਮਿਲੂਗਾ। ਅਗਰ ਤੁਸੀਂ ਦੁਪੱਟਾ ਨਾਲ ਇਸ ਤਰ੍ਹਾਂ ਹੀ ਕਰਾਉਣਾ ਤਾਂ ਸਾਢੇ ਚਾਰ ਸੌ ਦਾ ਦੁਪੱਟਾ, ਢਾਈ ਸੌ ਦੀ ਟਾਈ ਐਂਡ ਡਾਈ ਹੈ, ਸੈਮੀ ਚਨੌਨ ਦਾ ਦੁਪੱਟਾ ਸੱਤ ਸੌ ਦੇ ਵਿੱਚ ਪੈ ਜਾਊਗਾ, ਠੀਕ ਹੈ ਜੀ। ਲਓ ਜੀ, ਬਹੁਤ ਖੂਬਸੂਰਤ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਨੈਕਸਟ ਹੈ ਇਹ ਵਾਲਾ ਸੂਟ, ਇਹ ਕਿਸੇ ਭੈਣ ਦਾ ਆਰਡਰ ਦਾ ਸੂਟ ਹੈਗਾ ਔਰ ਉਹਨਾਂ ਨੂੰ ਆਪਾਂ ਇਹ ਭੇਜਣਾ, ਪਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੁਹਾਨੂੰ ਤੇ ਤੁਸੀਂ ਲੈ ਸਕਦੇ ਹੋ ਆਰਡਰ ਤੇ ਸੂਟ, ਠੀਕ ਹੈ। ਇਹ ਲਓ, ਇਹ ਹੈਗੀ ਸਲਵਾਰ ਇਹਦੀ, ਠੀਕ ਹੈ ਜੀ। ਤੇ ਇਹ ਹੈਗਾ ਕਰੇਪ ਦੇ ਵਿੱਚ ਸੂਟ ਹੈਗਾ, ਸਲਵਾਰ ਹੈਗੀ ਹੈ ਤੇ ਨਾਲ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਇਹਦਾ ਸ਼ਰਟ। ਇਹ ਹੈਗਾ ਜੀ ਇਹਦਾ ਸ਼ਰਟ ਟਾਈ ਐਂਡ ਡਾਈ। ਲਓ ਜੀ, ਇਹ ਤਾਂ ਭੈਣ ਦਾ ਆਰਡਰ ਦਾ ਸੂਟ ਸੀਗਾ, baby pink and royal blue, ਤੇ ਇਹ ਹੈ ਨਾਲ ਉਹਦੇ ਦੁਪੱਟਾ। ਲਓ ਜੀ, ਠੀਕ ਹੈ, ਜਿਸ ਤਰ੍ਹਾਂ ਦਾ ਉਹਨਾਂ ਨੇ ਸਾਨੂੰ ਕਿਹਾ ਸੀਗਾ, ਆਈਡੀਆ ਦਿੱਤਾ ਸੀ, ਉਦਾਂ ਹੀ ਆਪਾਂ ਉਹਨਾਂ ਦਾ ਡਾਈ ਕਰਵਾ ਕੇ ਦਿੱਤਾ। ਔਰ ਜਿਹੜਾ ਦੁਪੱਟਾ ਹੈਗਾ ਬਿਲਕੁਲ ਪਿਓਰ ਚਨੌਨ ਦੇ ਵਿੱਚ ਹੈ। ਬਿਨਾਂ ਦੁਪੱਟੇ ਤੋਂ ਅਠਾਈ ਸੌ ਦਾ ਸੂਟ ਹੈ ਔਰ ਦੁਪੱਟਾ ਜਿਹੜਾ ਤੁਸੀਂ ਲਓਗੇ ਉਸ ਅਕੋਰਡਿੰਗਲੀ ਇਹਦੀ ਪ੍ਰਾਈਸ ਹੋ ਜੂਗੀ। ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ ਤੁਸੀਂ, ਆਰਡਰ ਤੇ ਸਾਨੂੰ ਸੂਟ ਬਣਵਾ ਸਕਦੇ ਹੋ। ਕੋਈ ਵੀ ਕਲਰ ਹੈ ਜਿਹੜਾ ਉਹ ਅਸੀਂ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ, ਠੀਕ ਹੈ ਜੀ।
ਅਗਲਾ ਦੇਖੋ। ਲਓ ਜੀ, ਇਹਦੇ ਚ ਜਿੰਨੇ ਮਰਜ਼ੀ ਸੂਟ ਲੈ ਲਿਓ ਜੀ ਤੇ ਜਿਸ ਤਰ੍ਹਾਂ ਮਰਜ਼ੀ ਲੈ ਲਿਓ। ਆਲ ਓਵਰ ਵੀ ਮਿਲ ਸਕਦਾ ਤੁਹਾਨੂੰ ਇਹ ਵਾਲਾ ਸੂਟ, ਬਹੁਤ ਸੋਹਣਾ ਸੂਟ ਹੈ। ਅਗਰ ਤੁਸੀਂ ਆਲ ਓਵਰ ਸੂਟ ਲੈਣਾ ਤਾਂ ਇੱਕੀ ਸੌ ਦੇ ਵਿੱਚ ਮਿਲੂਗਾ। ਅਗਰ ਤੁਸੀਂ ਇਸ ਤਰ੍ਹਾਂ ਲੈਣਾ ਹੈਗਾ, ਇਹ ਸਲਵਾਰ ਹੈਗੀ ਹੈ ਕਰੇਪ ਦੀ। ਆ ਲਓ ਜੀ, ਕਰੇਪ ਦੀ ਸਲਵਾਰ ਨਾਲ ਟਾਈ ਡਾਈ ਕਰਾ ਕੇ ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗਾ ਇਹਦਾ ਸ਼ਰਟ, ਇਹਦੇ ਨਾਲ ਮੈਂ ਇਦਾਂ ਹੀ ਦਿਖਾਉਣੀ ਹੈ ਤੁਹਾਨੂੰ। ਲਓ ਜੀ, ਇਹ ਸ਼ਰਟ ਹੈ ਇਹਦਾ, ਠੀਕ ਹੈ ਜੀ। ਇਹ ਹੈਗੀ ਸਲਵਾਰ, ਬਹੁਤ ਖੂਬਸੂਰਤ ਲੱਗਦਾ ਸੂਟ। ਤੇ ਦੁਪੱਟਾ ਹੈਗਾ ਜੀ ਟੈਬੀ ਲਾਈਨਿੰਗ। ਟਾਈ ਡਾਈ ਦੇਖੋ ਤੁਸੀਂ ਇਹਦੀ, ਇਹਦੀ ਥੋੜੀ ਜਿਹੀ ਟਾਈ ਡਾਈ ਡਿਫਰੈਂਟ ਹੈਗੀ ਹੈ। ਕਾਰਨਰਸ ਦੇ ਉੱਪਰ ਇਹਦੇ ਟਾਈ ਡਾਈ ਹੋਈ ਹੋਈ ਹੈ ਇਦਾਂ ਸਲਵਾਰ ਨਾਲ ਦੀ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਸੈਂਟਰ, ਫਿਰ ਫਿਰ ਇਹਦੇ ਆ ਗਏ ਕਾਰਨਰ, ਠੀਕ ਹੈ ਜੀ। ਬਹੁਤ ਖੂਬਸੂਰਤ ਦੁਪੱਟਾ ਲੱਗਦਾ ਇਹ। ਇਹ ਵਾਲੇ ਟੈਬੀ ਲਾਈਨਿੰਗ ਦੁਪੱਟੇ ਨਾਲ ਇਹ ਵਾਲਾ ਸੂਟ ਹੈ ਜਿਹੜਾ ਉਹ ਸਤਾਈ ਸੌ ਚ ਪੈਂਦਾ ਹੈ, ਵਿਦ ਦੁਪੱਟਾ, ਟਾਈ ਡਾਈ ਸਮੇਤ, ਸਲਵਾਰ ਟਾਈ ਡਾਈ ਔਰ ਸ਼ਰਟ, ਠੀਕ ਹੈ ਜੀ। ਇਹ ਤੁਹਾਨੂੰ ਸਤਾਈ ਸੌ, ਸੌਰੀ, ਛੱਬੀ ਸੌ ਦੇ ਵਿੱਚ ਪੈਂਦਾ। ਅਗਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਹੈ, ਇਹ ਹੈਗਾ ਸੈਮੀ ਚਨੌਨ ਦੁਪੱਟੇ ਨਾਲ। ਲਓ ਜੀ, ਸ਼ਰਟ ਦਾ ਉਹੀ ਸਟੱਫ ਹੈਗਾ ਜਿਹੜਾ ਸਟੱਫ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਬਹੁਤ ਖੂਬਸੂਰਤ ਸਟੱਫ ਹੈ ਔਰ ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਹੈ। ਆਲ ਓਵਰ ਸੂਟ ਵੀ ਤੁਹਾਨੂੰ ਮਿਲ ਸਕਦਾ ਇੱਕੀ ਸੌ ਦੇ ਵਿੱਚ ਬਿਨਾਂ ਦੁਪੱਟੇ ਤੋਂ। ਲਓ ਜੀ, ਅੱਗੇ ਦੇਖੋ, ਇਹ ਹੈਗੀ ਇਹਦੀ salwar with tie and dye ਤੇ ਇਹ ਹੈ ਇਹਦਾ ਦੁਪੱਟਾ। ਇਹ ਸੈਮੀ ਚਨੌਨ ਦਾ ਦੁਪੱਟਾ ਜੀ ਤੇ ਟਾਈ ਐਂਡ ਡਾਈ ਉਦਾਂ ਹੀ ਹੋਈ ਹੋਈ ਹੈ ਜਿਹੜਾ ਦੁਪੱਟਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਆਹ ਲਓ, ਇਹ ਕਾਰਨਰਸ ਦੇ ਉੱਪਰ ਹੈ, ਫਿਰ ਇਹਦੇ ਆ ਸੈਂਟਰ ਆ ਗਏ, ਠੀਕ ਹੈ ਜੀ, ਤੇ ਫਿਰ ਇੱਧਰਲੇ ਕਾਰਨਰ ਆ ਗਏ। ਇਹ ਸੂਟ ਤੁਹਾਨੂੰ ਸਤਾਈ ਸੌ ਚ ਪਊਗਾ, ਜਿਹੜਾ ਪਹਿਲਾਂ ਦੇਖਿਆ ਸੀ ਉਹ ਤੁਹਾਨੂੰ ਛੱਬੀ ਸੌ ਦੇ ਵਿੱਚ ਪਊਗਾ, ਦੁਪੱਟੇ ਨਾਲ ਫਰਕ ਪੈ ਜਾਂਦਾ। ਤੇ ਆਹ ਲਓ ਜੀ, ਠੀਕ ਹੈ। ਇਹ ਦੋਨੇ ਪੱਲੇ ਆ ਜਿਹੜੇ ਇਹਦੇ ਟਾਈ ਡਾਈ ਹੋਏ ਹੋਏ ਨੇ, ਕਰੇਪ ਦੀ ਸਲਵਾਰ ਹੈ। ਲਓ ਤੇ ਲਓ ਜੀ, ਇਹ ਤਾਂ ਸੀਗੇ ਆਪਾਂ ਸਿਰਫ ਅੱਜ ਤੁਹਾਨੂੰ ਚਾਰ ਹੀ ਸੂਟ ਦਿਖਾਉਣੇ ਸੀ, ਕਿਉਂਕਿ ਆਪਾਂ ਤੁਹਾਨੂੰ ਆਰਡਰ ਤੇ ਬਣਾ ਕੇ ਦੇਣੇ ਨੇ ਇਹ ਵਾਲੇ ਸੂਟ। ਜੇ ਤੁਸੀਂ ਦੁਪੱਟੇ ਵਗੈਰਾ ਡਾਈ ਕਰਾਉਣੇ ਨੇ, ਜੇ ਤੁਸੀਂ ਇਦਾਂ ਹੀ ਲੈਣੇ ਨੇ ਤਾਂ ਲੈ ਸਕਦੇ ਹੋ, ਸਾਡੇ ਕੋਲੇ ਸੂਟ ਅਵੇਲੇਬਲ ਹੈਗੇ ਆ ਇਹ। ਤੇ ਲਓ ਹੁਣ ਆਪਾਂ ਕੱਢਦੇ ਹਾਂ ਬੈਸਟ ਕਮੈਂਟਰ, ਉਹਦੇ ਵਾਸਤੇ ਆਪਾਂ ਇੱਕ ਵੀਡੀਓ ਚੱਕ ਲੈਂਦੇ ਹਾਂ ਕੋਈ ਵੀ। ਲਓ ਜੀ, ਕੋਈ ਵੀ ਵੀਡੀਓ ਆਪਾਂ ਚੱਕ ਲੈਂਦੇ ਹਾਂ, ਜਿਵੇਂ ਆਹ ਵੀਡੀਓ ਚੱਕ ਲਈ ਆਪਾਂ। ਇਹ ਹੈਗੀ ਆ ਸੋਲਾਂ ਦਸ ਦੀ video.
Just like a lot of you.
ਲਓ, ਲਓ ਜੀ, ਰੁਕ ਗਿਆ ਇੱਥੇ ਆ ਕੇ ਗਿੱਲ ਵੈਰੋਕੇ, ਗਿੱਲ ਵੈਰੋਕੇ ਤੇ ਆ ਕੇ ਰੁਕ ਗਿਆ। ਆਪਾਂ ਇਹਦਾ ਲੈਨੇ ਆ, ਪਹਿਲਾਂ ਆਪਾਂ ਇਹਨਾਂ ਦੇ ਕਮੈਂਟ ਦੇਖ ਲਈਏ ਕਿੰਨੇ ਆ। ਸੌ ਪਲੱਸ ਨੇ, ਸਕਰੀਨਸ਼ਾਟ ਲੈ ਲੈਂਦੇ ਆ ਇਹਦਾ। ਠੀਕ ਹੈ ਜੀ, ਨੈਕਸਟ ਦੇਖਦੇ ਹਾਂ। ਲਓ ਜੀ, ਕਰਮਜੀਤ ਕੌਰ, ਇਹਨਾਂ ਦੇ ਆਪਾਂ ਦੇਖਦੇ ਹਾਂ ਕਮੈਂਟ, ਸੌ ਪਲੱਸ ਹੈਗੇ ਨੇ ਕਰਮਜੀਤ ਕੌਰ ਦੇ। ਨੈਕਸਟ ਦੇਖੋ। ਲਓ ਜੀ, ਦਵਿੰਦਰ ਵੜੈਚ, ਸੌ ਪਲੱਸ। ਲਓ ਜੀ, ਮੈਂ ਤੁਹਾਡੇ ਸਾਹਮਣੇ ਹੁਣ ਬਣਾਉਣੀ ਆ ਇਹਨਾਂ ਦੀਆਂ ਪਰਚੀਆਂ। ਸਕਰੀਨਸ਼ਾਟ ਆਪਾਂ ਲੈ ਚੁੱਕੇ ਆ ਇਹਨਾਂ ਦੇ। ਇੱਥੇ ਗਏ ਸੀ ਆਸ। ਇੱਕ ਹੈਗੇ ਦਵਿੰਦਰ ਕੌਰ ਤੇ ਇੱਕ ਹੈਗੇ ਕਰਮਜੀਤ ਕੌਰ ਤੇ ਇੱਕ ਹੈਗੇ ਨੇ ਜੀ ਗਿੱਲ ਵੈਰੋਕੇ। ਲਓ ਜੀ, ਬਾਕੀ ਸਾਰਾ ਕੁਝ ਆਪਾਂ ਰੱਖਦੇ ਹਾਂ ਪਾਸੇ। ਹੁਣ ਆਪਾਂ ਪਰਚੀ ਦੇਖਦੇ ਹਾਂ। ਲਓ ਜੀ, ਗਿੱਲ ਵੈਰੋਕੇ, ਠੀਕ ਹੈ ਜੀ। ਗਿੱਲ ਵੈਰੋਕੇ ਤੋਂ ਜਿਹੜੇ ਵੀ ਭੈਣ ਹੈਗੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹ ਆਪਣੀ ਆਈਡੀ ਹੈ ਜਿਹੜੀ ਉਹ ਸਾਨੂੰ ਭੇਜ ਦੇਣ ਸਕਰੀਨਸ਼ਾਟ ਲੈ ਕੇ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਸੂਟ ਭੇਜਾਂਗੇ। ਐਡਰੈਸ ਵੀ ਭੇਜ ਦੇਣ। ਤੇ ਅੱਜ ਆਪਾਂ ਸੂਟ ਦਿਖਾਉਣੇ ਆ ਕਿ ਉਹਨਾਂ ਨੂੰ ਆਪਾਂ ਕਿਹੜਾ ਸੂਟ ਦੇ ਰਹੇ ਹਾਂ। ਉਹਨਾਂ ਨੂੰ ਆਪਾਂ ਇਹ ਵਾਲਾ ਸੂਟ ਭੇਜ ਰਹੇ ਹਾਂ ਜੀ, ਵਰਕ ਵਾਲਾ ਜਾਰਜਟ ਦਾ। ਲਓ ਜੀ,
ਬਹੁਤ ਸੋਹਣੀ ਕਢਾਈ।
ਆਹ ਵਾਲਾ ਸੂਟ ਆ ਜਿਹੜਾ ਉਹ ਭੈਣ ਨੂੰ ਜਾ ਰਿਹਾ। ਭੈਣ ਆਪਣੀ ਆਈਡੀ ਦਾ ਸਕਰੀਨਸ਼ਾਟ ਭੇਜਣ ਤੇ ਉਸ ਤੋਂ ਬਾਅਦ ਆਪਣੀ ਐਡਰੈਸ ਭੇਜ ਦੇਣ ਤੇ ਆਪਾਂ ਸੂਟ ਉਹਨਾਂ ਦੇ ਘਰ ਪੁੱਜਦਾ ਕਰ ਦਾਂਗੇ। ਚਲੋ ਕੋਈ ਨਾ, ਭੈਣ ਦੇਖ ਲੈਣਗੇ ਜਦੋਂ ਘਰੇ ਪਹੁੰਚ ਗਿਆ।
ਕਿਹੜੀ ਅਹ, ਕੀ ਨਾਂ ਹੈ?
ਲਓ ਜੀ, ਠੀਕ ਹੈ ਜੀ, ਫਿਰ ਆਪਾਂ ਅੱਜ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਕੱਲ ਨੂੰ ਮਿਲਦੇ ਹਾਂ ਹੋਰ ਵੀਡੀਓ ਲੈ ਕੇ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੋਵੇ, ਲੈਣਾ ਚਾਹੋ ਤਾਂ ਤੁਸੀਂ ਬਾਈ ਕਰ ਸਕਦੇ ਹੋ। ਤੇ ਫਿਰ ਮਿਲਦੇ ਹਾਂ ਹੋਰ ਵਧੀਆ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।